ਇਹ ਲਾਈਨ ਛੱਡ ਦਿਓ ਵੀ ਲੋਕ ਕੀ ਕਹਿਣਗੇ। ਲੋਕ, ਇਹਨੂੰ ਚੇਂਜ ਕਰ ਦਿਓ ਵੀ ਲੋਕ ਤਾਂ ਕਹਿਣਗੇ ਹੀ ਕਹਿਣਗੇ, ਚਾਹੇ ਤੁਸੀਂ ਕੁਝ ਕਰ ਲਓ ਚਾਹੇ ਨਾ ਕਰ ਲਓ। ਹੁਣ ਵੀ ਲੋਕ ਨੇ ਜਿਹੜੇ ਮੇਰੇ ਤੇ ਹੱਸਦੇ ਨੇ, ਮੈਂ ਕਿਹਾ ਕੋਈ ਨਾ, ਤੁਸੀਂ ਖੁਸ਼ ਰਹੋ। ਪਹਿਲਾਂ ਵੀ ਹੱਸਦੇ ਸੀ, ਅੱਗੇ ਵੀ ਹੱਸਣਗੇ, ਸਾਰਿਆਂ ਤੇ ਹੱਸਦੇ ਨੇ, ਪਰ ਉਹ ਆਪਣੇ ਤੇ ਨਹੀਂ ਹੱਸ ਰਹੇ ਹੁੰਦੇ ਆਈਡਲੀ, ਉਹ ਆਪਣੀਆਂ ਇਨਸਿਕਿਉਰਿਟੀਜ਼ ਨੂੰ ਲੁਕਾਉਣ ਵਾਸਤੇ ਇੱਕ ਵਾਲ ਖੜੀ ਕਰਦੇ ਨੇ ਤੇ ਆਪਾਂ ਨੂੰ ਲੱਗਦਾ ਉਹ ਆਪਣੇ ਬਾਰੇ ਕੁਝ ਕਹਿ ਰਹੇ ਨੇ। ਨਹੀਂ, ਜੇ ਤੁਹਾਨੂੰ ਕੋਈ ਐਂ ਕਹਿ ਰਿਹਾ ਹੈ ਵੀ ਉਹ ਤੇਰਾ ਤਾਂ ਕੱਦ ਹੀ ਬਹੁਤ ਮਧਰਾ ਹੈ, ਉਹ ਆਪਣੀ ਕਿਸੇ ਫਿਜ਼ੀਕਲ ਅਪੀਅਰੈਂਸ ਨੂੰ ਲੈ ਕੇ ਇਨਸਿਕਿਉਰ ਹੈ, ਉਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਇਨਸਿਕਿਉਰ ਹੈ, ਉਹ ਸਿਰਫ ਤੁਹਾਡੇ ਤੇ ਕੁਝ ਪ੍ਰੋਜੈਕਟ ਕਰ ਰਿਹਾ, ਉਹ ਉਹਦੀ ਦਿੱਕਤ ਆ, ਤੁਹਾਡੀ ਦਿੱਕਤ ਹੀ ਨਹੀਂ ਉਹ। ਤੇ ਜੋ ਲੋਕ ਕੀ ਕਹਿਣਗੇ ਵਾਲਾ ਪਾਰਟ ਜਦੋਂ ਤੁਸੀਂ ਛੱਡ ਦੋ, ਜਾਂ ਵੀ ਲੋਕਾਂ ਕਰਕੇ ਗੱਡੀ ਲੈਣੀ ਪੈ ਗਈ, ਜਾਂ ਲੋਕਾਂ ਕਰਕੇ ਘਰ ਵੱਡਾ ਪਾਉਣਾ ਪੈ ਗਿਆ, ਜਾਂ ਲੋਕਾਂ ਨੇ ਆਪਦੇ ਜਵਾਕ ਬਾਹਰ ਭੇਜ ਦਿੱਤੇ, ਅਸੀਂ ਸਾਨੂੰ ਵੀ ਭੇਜਣਾ ਪੈਣਾ ਹੈ, ਇੱਥੇ ਹੀ ਦਿੱਕਤ ਹੈ ਭਾਜੀ। ਤੁਹਾਡਾ ਜੀ ਕਰਦਾ ਬਾਹਰ ਜਾਣ ਨੂੰ ਜਾਓ, ਤੁਹਾਡਾ ਜੀ ਕਰਦਾ ਗੱਡੀ ਲੈਣ ਨੂੰ ਲਓ, ਤੁਹਾਡੇ ਕੋਲੇ ਪੈਸੇ ਹੈਗੇ, ਤੁਸੀਂ ਕੁਝ ਮਰਜ਼ੀ ਕਰੋ, ਪਰ ਸਟੇਟਸ ਵਾਸਤੇ ਕਰੋਗੇ ਫਿਰ ਕੋਈ ਫਾਇਦਾ ਨਹੀਂ। ਤਾਂ ਖੁਸ਼ੀ ਇਹਦੇ ਚ ਹੈ ਵੀ ਮੈਨੂੰ ਜੋ ਠੀਕ ਲੱਗਦਾ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਵੀ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਮੇਰੇ ਹਿਸਾਬ ਨਾਲ ਖਾਓ ਵੀ ਮਨ ਭਾਉਂਦਾ, ਪਹਿਨੋ ਵੀ ਮਨ ਭਾਉਂਦਾ, ਸਭ ਕੁਝ ਮਨ ਭਾਉਂਦਾ ਹੀ ਕਰੋ, ਕਿਉਂਕਿ ਆਪਣਾ ਜਿਹੜਾ ਮਨ ਭਾਉਂਦਾ ਵੀ ਹੈ ਨਾ, ਇਹ ਵੀ ਇੱਕ ਦਾਇਰੇ 'ਚ ਹੈ। ਮੋਸਟ ਆਫ ਪੰਜਾਬੀ ਕਿਸੇ ਧਰਮ 'ਚ ਬੰਨੇ ਨੇ, ਚਾਹੇ ਜਾਂ ਸਿੱਖਾਂ ਜਾਂ ਹਿੰਦੂਆਂ ਜਾਂ ਮੁਸਲਮਾਨਾਂ, ਤਾਂ ਉਹ ਇੱਕ ਵਿਸ਼ਾਲ ਦਾਇਰਾ ਆਪਣੇ ਆਲੇ ਦੁਆਲੇ ਹੈਗਾ, ਉਹਦੇ ਅੰਦਰ ਅੰਦਰ ਜ਼ਿੰਦਗੀ ਜਿਵੇਂ ਮਰਜ਼ੀ ਜਾਓ, ਫਿਰ ਨਾ ਜ਼ਿਆਦਾ ਟੈਨਸ਼ਨ ਨਾ ਲਓ। ਜੇ ਤੁਸੀਂ ਧਾਰਮਿਕ ਨਹੀਂ ਹੈਗੇ, ਤੁਹਾਡੀ ਅੱਡ ਬਿਰਤੀ ਹੈ, ਫਿਰ ਤੁਹਾਡੀ ਮਰਜ਼ੀ ਹੈ। ਗੱਲ ਐਂਡ ਤੇ ਹੀ ਮੁੱਕਦੀ ਹੈ ਭਾਜੀ, ਜੋ ਤੁਹਾਡਾ ਜੀ ਕਰਦਾ, ਤੁਹਾਡੀਆਂ ਕਦਰਾਂ ਕੀਮਤਾਂ, ਤੁਹਾਡੀਆਂ ਵੈਲਿਊਜ਼ ਦੇ ਹਿਸਾਬ ਨਾਲ ਜੋ ਸਹੀ ਲੱਗਦਾ ਉਹ ਕਰ ਲਓ। ਰੌਲਾ ਪੈਂਦਾ ਜਦੋਂ ਆਪਣੀਆਂ ਵੈਲਿਊਜ਼, ਆਪਣੀਆਂ ਮੂਲ ਕਦਰਾਂ ਕੀਮਤਾਂ ਦੇ ਉਲਟ ਜਾ ਕੇ ਲੋਕਾਚਾਰੀ ਵਿੱਚ ਜਾ ਕੇ ਆਪਾਂ ਕੁਝ ਕਰਦੇ ਹਾਂ, ਉਹ ਫਿਰ ਅੰਦਰ ਤੱਕ ਸੱਟ ਮਾਰਦਾ ਤੇ ਫਿਰ ਕਦੇ ਵੀ ਬੰਦਾ ਉਸ ਤੋਂ ਬਾਅਦ ਉਹੋ ਜਿਹਾ ਨਹੀਂ ਰਹਿੰਦਾ।